ਹੁਣ ਤੁਹਾਡੇ ਮੈਂ ਮਾਈਂਡ 'ਚ ਨਾ ਤੁਹਾਡਾ ਨਾਮ ਡਿਲੀਟ ਕਰਨ ਲੱਗਿਆ। ਆ ਦੇਖੋ ਆ ਨਾਮ ਫੜਿਆ। ਹਵਾ ਦੇ ਵਿੱਚ ਗਾਇਬ ਹੋ ਗਿਆ ਔਰ ਤੁਸੀਂ ਭੁੱਲ ਗਏ ਹੋ। ਤੁਸੀਂ ਕਿੱਥੇ ਰਹਿੰਦੇ ਹੋ ਉਹ ਵੀ ਭੁੱਲ ਗਏ ਹੋ ਔਰ ਤੁਹਾਡਾ ਨਾਮ ਵੀ ਭੁੱਲ ਗਿਆ। ਪੁੱਛੋ ਜੀ ਇਹਨਾਂ ਨੂੰ ਤੁਹਾਡੇ ਦੋਸਤ ਦਾ ਨਾਮ।
ਕੀ ਨਾਂ ਕੀ ਹੈ ਬਾਈ ਤੇਰਾ?
ਹੂੰ?
ਨਾਂ ਕੀ ਹੈ ਤੇਰਾ? ਪਤਾ ਨਹੀਂ ਭੁੱਲ ਗਿਆ।
ਕਿੱਥੇ ਰਹਿੰਦੇ ਹੋ?
ਰਹਿਣਾ ਕਿੱਥੇ ਹੈ ਅੱਜ ਕੱਲ ਪਿੰਡ ਕਿਹੜਾ? ਇਹ ਕੀ ਹੋ ਗਿਆ ਜੀ?
ਇਹੀ ਤਾਂ ਮਾਈਂਡ ਦਾ ਜਾਦੂ ਹੈ ਮਾਈਂਡ ਦੀ ਕਲਾਕਾਰੀ ਹੈ। ਤੁਹਾਡਾ ਨਾਮ ਹੈਗਾ ਅਮਨਦੀਪ ਕੌਰ। ਹੁਣ ਤੋਂ ਬਾਅਦ ਤੁਹਾਡਾ ਨਾਮ ਹੋਏਗਾ ਅਮਨਦੀਪ ਕੌਰ। ਅਤੇ ਤੁਸੀਂ ਰਹਿੰਦੇ ਹੋ ਨਹੀਂ, ਅੰਮ੍ਰਿਤਸਰ ਦੇ ਵਿੱਚ ਰਣਜੀਤ ਇਨਕਲੇਵ 'ਚ ਰਹਿੰਦੇ ਹੋ। ਰਣਜੀਤ ਇਨਕਲੇਵ ਅੰਮ੍ਰਿਤਸਰ। ਪੁੱਛੋ ਜੀ।
ਹਾਂ ਕਿੱਥੇ ਰਹਿਣਾ ਤੂੰ ਅੱਜ ਕੱਲ
ਅੰਮ੍ਰਿਤਸਰ।
ਕਿੱਥੇ ਹੈ ਅੰਮ੍ਰਿਤਸਰ ਪੂਰਾ ਐਡਰੈਸ
ਰਣਜੀਤ ਇਨਕਲੇਵ।
ਤੇਰਾ ਨਾਂ ਕੀ ਹੈ?
ਅਮਨਦੀਪ ਕੌਰ।
ਤੂੰ ਤਾਂ ਬੰਦਾ ਕਹਿੰਦਾ ਇੱਕ ਔਰਤ ਬੁੜੀ ਦਾ ਨਾਂ ਹੁੰਦਾ ਔਰਤ ਦਾ ਲੇਡੀ ਦਾ। ਹੈ?
ਅਮਨਦੀਪ ਕੌਰ।
ਤੇ ਉੱਥੇ ਘਰ ਆਪਦਾ ਲੈ ਲੈ ਰਣਜੀਤ ਇਨਕਲੇਵ ਵਿੱਚ।
ਉੱਥੇ ਹੀ ਰਹਿੰਦੇ ਆ ਕਿੰਨੇ ਟਾਈਮ ਦੇ?
ਅੱਛਾ ਜੀ।
ਹੂੰ ਤੂੰ ਆਇਆ ਨਹੀਂ ਕਦੇ?
ਨਾਂ ਕੀ ਹੈ ਤੇਰਾ?
ਅਮਨਦੀਪ ਕੌਰ।
ਗਲਤ ਦਾ ਗਲਤ ਨਾ ਦੱਸੀ ਇਹਨਾਂ ਨੂੰ।
ਨਹੀਂ।
ਹੈ?
ਜਸਵਿੰਦਰ ਸਿੰਘ ਕਿਹਦਾ ਨਾਮ?
ਮੈਨੂੰ ਨਹੀਂ ਪਤਾ ਜੀ।
ਤੁਹਾਡਾ ਆਧਾਰ ਕਾਰਡ ਦਾ ਨਾਮ ਕਿਹੜਾ?
ਅਮਨਦੀਪ ਕੌਰ।
ਨਰੈਣਾ ਕਿੱਥੇ ਜੀ?
ਰਣਜੀਤ ਇਨਕਲੇਵ ਅੰਮ੍ਰਿਤਸਰ।
ਸੋ ਤੁਸੀਂ ਦੇਖ ਸਕਦੇ ਹੋ ਵੀ ਕੋਈ ਵੀ ਇਨਫੋਰਮੇਸ਼ਨ ਦਿਆਂਗੇ ਉਹ ਮਾਈਂਡ ਜਿਹੜਾ ਉਹ ਪਕੜੇਗਾ।
ਹੂੰ। ਜਿਵੇਂ ਤੁਸੀਂ ਕੰਪਿਊਟਰ ਨੂੰ ਬੰਦਾ ਕਮਾਂਡ ਦਿੰਦਾ ਉਵੇਂ ਤੁਸੀਂ ਜੋ ਕਮਾਂਡ ਦਿਓਗੇ ਉਹ ਉਹ ਕਰੂਗਾ ਜੀ ਆਪਦੀ ਇਹਦੀ ਮੈਮਰੀ ਡਿਲੀਟ
ਹਾਂ ਕਮਾ ਹਾਂ। ਇਹ ਡਿਲੀਟ ਨਹੀਂ ਹੈਗੀ ਉਹ ਹਾਈਡ ਹੋਈ ਹੋਈ ਹੈ ਹਾਂ ਹਾਂ ਸਾਈਡ ਤੇ ਕਰਦੀ ਹੋਈ ਹੈ ਹਾਂ ਤੁਹਾਡੀ ਓਰੀਜਨਲ ਇਨਫੋਰਮੇਸ਼ਨ ਤੁਹਾਨੂੰ ਵਾਪਸ ਦੇ ਦਿੱਤੀ ਆ।
Side ਤੇ hide ਰੱਖ hide ਕਰ। ਹੂੰ ਦੁਬਾਰੇ ਕਰਿਓ ਜੀ ਫਿਰ ਇਹਨੂੰ ਸਹੀ। ਕੀ ਨਾਂ ਤੇਰਾ?
ਜਸਵਿੰਦਰ।
ਰਹਿਣਾ ਕਿੱਥੇ ਹੈ?
ਖੋਖਰ ਬਠਿੰਡਾ। ਕੀ ਕਰਤਾ ਜੀ ਤੁਸੀਂ ਦੰਦ ਹੱਸਦੇ ਕਾ ਤੁਸੀਂ?
ਅਮਨਦੀਪ ਕੌਰ ਕੌਣ ਹੈ? ਅਮਨਦੀਪ ਕੌਰ ਕੌਣ ਹੈ?
ਨਹੀਂ।
ਕੌਣ ਹੈ? ਅਸੀਂ ਐ ਪੁੱਛਿਆ।
ਕੋਈ ਵੀ ਨਹੀਂ।
ਅਮਨਦੀਪ ਕੌਰ।
ਨਾ।
ਤੁਸੀਂ ਅੰਮ੍ਰਿਤਸਰ ਕਿੱਥੇ ਰਹਿੰਦੇ ਹੋ?
ਹਾਂ ਕਮਲਾ ਭਾਨਾ।
ਕਿਉਂ?
ਅੰਮ੍ਰਿਤਸਰ ਕੌਣ ਰਹਿੰਦਾ? ਤੂੰ ਘਰੇ 20 ਵਾਰੀ ਤਾਂ ਆਇਆ।
ਤੂੰ ਤਾਂ ਕਹਿੰਦਾ ਰਣਜੀਤ ਨਗਰ ਉੱਥੇ ਰਣਜੀਤ ਇਨਕਲੇਵ ਚ ਰਹਿੰਦੇ ਆ।
ਨਾ ਮੈਂ ਤਾਂ ਨਹੀਂ ਕਹੇ ਮੈਂ ਕਹੀ ਜੀ।
ਗੱਲ ਨਹੀਂ ਇਹਨੇ ਤਾਂ ਨਹੀਂ ਗਿਆ ਕੁਝ
ਨਾ ਮੈਂ ਤਾਂ ਨਹੀਂ ਇਹ ਗੱਲ ਕਹੀ
ਨਹੀਂ ਤੂੰ ਤਾਂ ਕਹਿੰਦਾ ਅੰਮ੍ਰਿਤਸਰ ਕਿੰਨੇ ਟਾਈਮ ਤੋਂ ਰਹਿੰਦੇ ਆ ਕਹਿੰਦਾ।
ਲੈ ਦੱਸ ਉਹ ਹੀ ਮਾਰੀ ਜਾਂਦਾ।
ਅਮਨਦੀਪ ਕੌਰ ਕੌਣ ਹੈ?
ਕੋਈ ਵੀ ਨਹੀਂ।
ਲੈ ਕੋਈ ਤਾਂ ਹੋਊ।
ਨਾ ਦੱਸ ਹੋਈ।
ਅੱਛਾ।